ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਸਵਿਫਟ ਗੱਡੀ ਵਿਕਾਊ ਹੈ ਜੀ, ਪਿੰਡ ਬੈਨੀਵਾਲ ਮਾਨਸਾ ਦੇ ਵਿੱਚ ਖੜੀ ਹੈ, ਤੁਸੀਂ ਦੇਖ ਸਕਦੇ ਹੋ। 2013 ਮਾਡਲ ਲਾਸਟ ਹੈ ਜੀ, PV 31 number, RC 2014 ਦੀ ਹੈ ਜੀ। 4 ਲੱਖ ਰੁਪਏ ਰੇਟ ਰੱਖਿਆ, ਫਿਕਸ ਰੇਟ ਹੈ ਜੀ 4 ਲੱਖ ਰੁਪਏ। 91 ਪੂਰਾ 565 ਹਜ਼ਾਰ, 91 ਪੂਰਾ 565 ਹਜ਼ਾਰ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਿਫਟ ਗੱਡੀ 2013 ਮਾਡਲ ਲਾਸਟ 4 ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਦੁਆਬੇ ਏਰੀਏ ਦੇ ਵਿੱਚ ਜ਼ਮੀਨ ਠੇਕੇ ਤੇ ਚਾਹੀਦੀ ਹੈ ਜੀ 25 ਤੋਂ 50 ਏਕੜ, 9592428750, 9592428750 ਇਸ ਨੰਬਰ ਤੇ ਸੰਪਰਕ ਕਰੋ। ਦੁਆਬੇ ਏਰੀਏ ਦੇ ਵਿੱਚ ਇਹਨਾਂ ਵੀਰਾਂ ਨੂੰ ਜ਼ਮੀਨ ਚਾਹੀਦੀ ਹੈ ਜੀ ਠੇਕੇ ਤੋਂ 25 ਤੇ 50 ਏਕੜ। sonalika 60 tractor ਵਿਕਾਊ ਹੈ ਜੀ, 2007 ਮਾਡਲ, ਪੰਜਾਬ ਨੰਬਰ, 90% ਟਾਇਰਾਂ ਦੀ ਕੰਡੀਸ਼ਨ, ਇੰਜਨ ਗੇਅਰ ਦਾ ਓਕੇ, 4 ਸਿਲੰਡਰ ਚਿੱਪ ਵਾਲੀ ਕਾਪੀ, 4 ਸਿਲੰਡਰ ਚਿੱਪ ਵਾਲੀ ਕਾਪੀ ਹੈ ਜੀ, 90% ਟਾਇਰ ਨੇ, ਇੰਜਨ ਗੇਅਰ ਦਾ ਓਕੇ ਹੈ, 7 ਮਾਡਲ ਹੈ, ਪੰਜਾਬ ਨੰਬਰ ਹੈ ਜੀ। 99149 73549 ਇਸ ਨੰਬਰ ਤੇ ਫੋਨ ਕਰਕੇ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ ਜੀ। ਸਮਾਣੇ ਏਰੀਏ 'ਚ 1-2 ਕਿੱਲੇ ਜ਼ਮੀਨ ਜਾਂ ਫਾਰਮ ਹਾਊਸ ਵਿਕਾਊ ਹੋਵੇ ਤਾਂ ਇਹਨਾਂ ਵੀਰਾਂ ਨਾਲ ਜ਼ਰੂਰ ਸੰਪਰਕ ਕਰਿਓ ਜੀ, ਇਹਨਾਂ ਨੇ ਖਰੀਦਣਾ 1-2 ਕਿੱਲੇ ਜ਼ਮੀਨ ਜਾਂ ਫਾਰਮ ਹਾਊਸ ਬਣਿਆ ਹੋਵੇ ਸਮਾਣੇ ਏਰੀਏ 'ਚ। 72066 10260 ਇਸ ਨੰਬਰ ਤੇ ਸੰਪਰਕ ਕਰੋ ਜੇਕਰ ਕੋਈ ਵੀਰ ਵੇਚਦਾ ਹੋਵੇ। Pulsar 135 ਮੋਟਰਸਾਈਕਲ ਚੋਰੀ ਹੋ ਗਿਆ ਜੀ, ਜਿਹਦਾ ਨੰਬਰ ਹੈ PB08 VW 8191, black colour ਹੈ ਜੀ, ਪਿੰਡ ਧੂਰੀ। ਪਤਾ ਦੱਸਣ ਵਾਲੇ ਨੂੰ 5000 ਰੁਪਇਆ ਇਨਾਮ ਦਿੱਤਾ ਜਾਵੇਗਾ ਜੀ। ਨੰਬਰ ਤੁਸੀਂ ਨੋਟ ਕਰ ਲਓ 88378 40090, 88378 40090। ਇਸ ਨੰਬਰ ਤੇ ਜ਼ਰੂਰ ਦੱਸੋ ਜੇਕਰ ਕਿਸੇ ਵੀ ਵੀਰ ਨੂੰ ਮੋਟਰਸਾਈਕਲ ਬਾਰੇ ਪਤਾ ਚੱਲੇ। ਸਵਰਾਜ 855 tractor ਵਿਕਾਊ ਹੈ ਜੀ, 2018 ਮਾਡਲ, 1833 ਘੰਟੇ ਚੱਲਿਆ ਜੀ। ਰੇਟ ਹੈਗਾ 5,90,000। ਏਰੀਆ ਹੈਗਾ ਜੀ ਪੱਟੀ ਤਰਨਤਾਰਨ। ਇੰਜਨ ਗੇਅਰ ਦਾ ਓਕੇ, ਕੋਈ ਕਮੀ ਪੇਸ਼ੀ ਨਹੀਂ, ਫੁੱਲ ਗਰੰਟੀ ਹੈ, ਵਧੀਆ ਮਿਊਜ਼ਿਕ ਸਿਸਟਮ ਲੱਗਿਆ ਹੋਇਆ। 82647 16 ਪੂਰਾ 200 ਇਸ ਨੰਬਰ ਤੇ ਫੋਨ ਕਰਕੇ ਸਵਰਾਜ 855 tractor 2018 ਮਾਡਲ 5,90,000 ਚ ਖਰੀਦ ਸਕਦੇ ਹੋ। ਕੇਐਸ ਦਾ ਰੀਪਰ ਵਿਕਾਊ ਹੈ ਜੀ, 2013 ਮਾਡਲ ਹੈ, ਰੇਟ 1,45,000, ਏਰੀਆ ਬਟਾਲਾ। 98766 53242 ਇਸ ਨੰਬਰ ਤੇ ਫੋਨ ਕਰਕੇ ਕੇਐਸ ਦਾ ਰੀਪਰ 2013 ਮਾਡਲ 1,45,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਹੋਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ।
ਸਵਰਾਜ 855 tractor ਵਿਕਾਊ ਹੈ ਜੀ, 2018 ਮਾਡਲ, ਟਾਇਰ ਨਵੇਂ ਨੇ, 1080 ਘੰਟਾ ਚੱਲਿਆਗਾ, 6,20,000 ਰੁਪਏ ਡਿਮਾਂਡ ਰੱਖੀ ਗਈ ਆ। ਫਾਈਬਰ ਹੁੱਡ ਤੇ ਹੈਵੀ ਬੰਪਰ ਲੱਗਿਆ। 78890 22262, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ 855 tractor 2018 ਮਾਡਲ 6,20,000 ਚ ਖਰੀਦ ਸਕਦੇ ਹੋ। ਵਰਨਾ ਗੱਡੀ ਵਿਕਾਊ ਹੈ ਜੀ, ਲਾਸਟ ਮਾਡਲ ਹੈ ਗੱਡੀ ਦਾ 2011, ਆਰਸੀ 2012 ਦੀ ਹੈ, ਰੇਟ 2,99,000, ਏਰੀਆ ਸ਼ਹਿਰ ਤਰਨਤਾਰਨ, ਫੁੱਲ ਗਰੰਟੀ ਹੈ ਜੀ, ਕਾਗਜ਼ ਵਗੈਰਾ ਪੂਰੇ ਨੇ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 73475 64680, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਵਰਨਾ ਗੱਡੀ ਨੂੰ ਖਰੀਦ ਸਕਦੇ ਹੋ। deluxe ਮੋਟਰਸਾਈਕਲ ਵਿਕਾਊ ਹੈ ਜੀ, 2021 ਮਾਡਲ ਹੈ, 55,000 ਰੇਟ ਮੰਗਿਆ, ਏਰੀਆ ਜੀ ਪਿੰਡ ਘੱਗਾ ਕਲਾਂ ਜਲਾਲਾਬਾਦ, 9814841140, ਇਸ ਨੰਬਰ ਤੇ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਇਹ ਵੀਡੀਓ ਹੋਰ ਵੀਰਾਂ ਤੱਕ ਪਹੁੰਚ ਸਕੇ। bullet ਵਿਕਾਊ ਹੈ ਜੀ, 2010 ਮਾਡਲ, bullet ਵਿਕਾਊ ਹੈ, 2010 ਮਾਡਲ ਹੈ, ਬਹੁਤ ਹੀ ਘੱਟ ਚੱਲਿਆ, ਸਾਰਾ ਓਰੀਜਨਲ। ਰੇਟ ਹੈ ਜੀ ਇਹਦਾ 1,80,000, 1,80,000 ਰੁਪਏ ਰੇਟ ਮੰਗਿਆ, 10 ਮਾਡਲ ਹੈ, ਬਹੁਤ ਘੱਟ ਚੱਲਿਆ, ਸਾਰਾ ਓਰੀਜਨਲ, ਕਾਗਜ਼ ਵਗੈਰਾ ਓਕੇ ਨੇ ਜੀ ਸਾਰੇ। 9878524505 ਇਹ ਨੰਬਰ ਹੈ, ਇਸ ਨੰਬਰ ਤੇ ਕਾਲ ਕਰਕੇ ਤੁਸੀਂ bullet ਹੈ ਜਿਹੜਾ 1,80,000 ਚ ਖਰੀਦ ਸਕਦੇ ਹੋ। 3 ਮਹੀਨਿਆਂ ਦੀ ਗੱਭਣ ਬੱਕਰੀ ਵਿਕਾਊ ਹੈ ਜੀ, ਮਗਰ ਦੋ ਬੱਚੇ, ਰੇਟ ਹੈ 40,000, ਏਰੀਆ ਗੁਰੂ ਹਰਸਹਾਏ, ਪੈਸਿਆਂ ਦੀ ਲੋੜ ਸੀਗੀ ਇਸ ਕਰਕੇ ਵੇਚ ਰਹੇ ਨੇ ਜੀ, 40,000 ਰੁਪਏ ਰੇਟ ਰੱਖਿਆ ਗਿਆ। 3 ਮਹੀਨਿਆਂ ਦੀ ਗੱਭਣ ਬੱਕਰੀ ਹੈ, ਮਗਰ ਦੋ ਬੱਚੇ ਨੇ। 88728 52141, 88728 52141, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਨਿਊ ਹਾਲੈਂਡ 3630 tractor ਲੈਣਾ ਜੀ, 2018 ਮਾਡਲ ਤੋਂ ਉੱਪਰਲਾ ਮਾਡਲ ਹੋਵੇ, ਏਰੀਆ ਜੀ ਗੁਰਦਾਸਪੁਰ। ਜੇਕਰ ਕੋਈ ਵੀਰ ਵੇਚਦਾ ਹੋਵੇ ਤਾਂ ਇਹਨਾਂ ਵੀਰਾਂ ਨਾਲ ਜ਼ਰੂਰ ਸੰਪਰਕ ਕਰੇ। ਨੰਬਰ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ, 98766 43304, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। hospital ਸੇਲ ਕਰਨਾ ਜੀ, ਮਾਲਕ ਵੀਰ ਨੇ ਬਾਹਰ ਜਾਣਾ, ਇਸ ਕਰਕੇ ਜਲਦੀ ਤੋਂ ਜਲਦੀ ਸੇਲ ਕਰਨਾ ਜੀ। ਡਬਲ ਸਟੋਰੀ ਬਿਲਡਿੰਗ ਬਣੀ ਹੋਈ ਹੈ, 27 ਰੂਮ ਨੇ, 90% ਟਾਈਲ ਵਰਕ ਹੋਇਆ ਜੀ, A to Z ਸਾਰੀਆਂ ਸੁਵਿਧਾਵਾਂ ਨੇ, ਬਿਜਲੀ ਪਾਣੀ ਕੋਈ ਕਮੀ ਪੇਸ਼ੀ ਨਹੀਂ ਹੈਗੀ ਜੀ। ਬਸ ਮਾਲਕ ਵੀਰ ਨੇ ਬਾਹਰ ਜਾਣਾ, ਇਸ ਕਰਕੇ ਵੇਚ ਰਹੇ ਨੇ ਜੀ। ਤਿੰਨ ਵੱਡੇ ਹਾਲ ਬਣੇ ਹੋਏ ਨੇ, 27 ਰੂਮ ਨੇ ਜੀ। ਏਰੀਆ ਹੈਗਾ ਟਾਊਨ ਹਰਿਆਣਾ, ਹੁਸ਼ਿਆਰਪੁਰ, ਪੰਜਾਬ। ਨੰਬਰ ਨੋਟ ਕਰ ਲਓ ਜੀ, 9855777780।
95309 29893, ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰ ਸਕਦੇ ਹੋ। hospital ਹੈ ਜਿਹੜਾ ਤੁਸੀਂ ਰੇਟ ਵਗੈਰਾ ਪੁੱਛ ਕੇ ਸਾਰੀ ਜਾਣਕਾਰੀ ਦੇ ਨਾਲ ਖਰੀਦ ਸਕਦੇ ਹੋ। ਤੇ ਬਾਕੀ ਵੀਰ ਨੇ ਵੀਡੀਓ ਬਣਾ ਕੇ ਭੇਜੀ ਹੈ, ਤੁਸੀਂ ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ। ਨੰਬਰ ਇੱਕ ਵਾਰ ਫੇਰ ਤੋਂ ਨੋਟ ਕਰ ਸਕਦੇ ਹੋ ਜੀ, 9855777780, 95309 29893। ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰ ਸਕਦੇ ਹੋ ਤੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ ਜੀ ਤੇ hospital ਆ ਜਿਹੜਾ ਖਰੀਦ ਸਕਦੇ ਹੋ। ਸੋ ਵੀਡੀਓ ਕਿਵੇਂ ਲੱਗੀ ਜੀ ਜਰੂਰ ਦੱਸਿਆ ਕਰੋ ਤੇ ਜਿਹੜੇ ਵੀਰ ਚੈਨਲ ਤੇ ਨਵੇਂ ਨੂੰ ਸਬਸਕ੍ਰਾਈਬ ਜਰੂਰ ਕਰ ਲੈਣ ਤੇ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਜੀ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਇੱਕ ਬੇਨਤੀ ਹੈ ਜੀ, ਜਿਹੜਾ ਤੁਸੀਂ ਰੇਟ ਲਾ ਕੇ ਭੇਜਦੇ ਹੋ ਮਾਰਕੀਟ ਦੇ ਹਿਸਾਬ ਨਾਲ ਭੇਜਿਆ ਕਰੋ ਜੀ। ਕਈ ਵਾਰੀ ਵੀਰ ਵਧਾ ਚੜਾ ਕੇ ਪਾ ਦਿੰਦੇ ਨੇ। ਸੋ ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ, ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਆਸਾਨੀ ਦੇ ਨਾਲ ਘਰ ਬੈਠੇ ਜਲਦੀ ਸੇਲ ਹੋ ਸਕੇ। ਸੋ ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਕਰਵਾ ਸਕਦੇ ਹੋ। ਤੇ ਜੇਕਰ ਕੋਈ ਵੀ ਵੀਰ ਸਪੈਸ਼ਲ ਐਡ ਕਰਵਾਉਣ ਦਾ ਚਾਹਵਾਨ ਹੋਵੇ, ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦਾ 9877988446 ਇਸ ਨੰਬਰ ਤੇ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਲੈ ਕੇ ਮਿਲਾਂਗੇ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।